ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੋਫੈਸਰ ਆਕਾਸ਼ਦੀਪ। ਵਿਦਿਆਰਥੀਆਂ ਦੇ ਹਿੱਤਾਂ ਦੇ ਲਈ ਆਪਾਂ ਇਹ ਐਡੀਟੋਰੀਅਲ ਪੇਜਸ ਦੀ ਨਾ ਐਨਾਲਿਸਿਸ ਜਿਹੜਾ ਹੈ ਉਹ ਆਪਾਂ ਕਰਦੇ ਹਾਂ। ਵਿਦਿਆਰਥੀ ਵੱਖ-ਵੱਖ ਪ੍ਰੀਖਿਆਵਾਂ ਦਿੰਦੇ ਨੇ, ਹੈ ਨਾ? ਸੋ ਵਿਦਿਆਰਥੀਆਂ ਨੂੰ ਬੜਾ ਜ਼ਰੂਰੀ ਹੋ ਜਾਂਦਾ ਹੈ ਨੈਸ਼ਨਲ, ਇੰਟਰਨੈਸ਼ਨਲ ਜੋ ਵੀ ਕੋਈ ਪੋਲੀਟੀਕਲ ਇਸ਼ੂਜ਼ ਨੇ, ਇਕਨੋਮਿਕਲ ਇਸ਼ੂਜ਼ ਨੇ, ਸੋਸ਼ਲ ਇਸ਼ੂਜ਼ ਨੇ, ਇਨਵਾਇਰਮੈਂਟਲ ਇਸ਼ੂਜ਼ ਨੇ, ਹੈ ਨਾ, ਜਿਸ ਤਰ੍ਹਾਂ ਦੇ ਵੀ ਕੋਈ ਵੀ ਇਸ਼ੂਜ਼ ਮੁੱਦੇ ਹੈਗੇ ਨੇ, ਉਹਨਾਂ ਬਾਰੇ ਰਾ- ਜਿਹੜੀ ਚੇਤਨਤਾ ਜਿਹੜੀ ਹੈ, ਉਹਨਾਂ ਬਾਰੇ ਅਵੇਅਰਨੈਸ ਜਿਹੜੀ ਹੈ ਹੋਣੀ ਬੜੀ ਜ਼ਰੂਰੀ ਹੈ ਆਮ ਪਬਲਿਕ ਨੂੰ ਵੀ ਅਤੇ ਵਿਦਿਆਰਥੀਆਂ ਨੂੰ ਤਾਂ ਖਾਸ ਕਰਕੇ ਪ੍ਰੀਖਿਆਵਾਂ ਦੇ ਸੰਦਰਭ ਦੇ ਵਿੱਚ। ਇਹ ਆਪਾਂ ਨਾ ਨਰਿੰਦਰ ਮੋਦੀ ਜੀ ਦਾ ਆਪਣਾ ਜਿਹੜਾ ਅਗਰ ਪੰਜਾਬ ਦੌਰਾ ਸੀ ਉਹਨਾਂ ਦਾ ਇੱਕ, ਉਹਦੇ ਬਾਰੇ ਐਨਾਲਿਸਿਸ ਹੈ। ਇਹ ਪੰਜਾਬੀ ਟ੍ਰਿਬਿਊਨ ਦਾ ਜਿਹੜੇ ਹੈ ਸੰਪਾਦਕੀ ਹੈ। ਸੋ ਵੱਖ-ਵੱਖ ਪ੍ਰੀਖਿਆਵਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਹੈ ਚੇਤਨਤਾ ਹੈ ਵਿਦਿਆਰਥੀਆਂ ਦੇ ਲਈ ਹੋਣੀ ਬੜੀ ਜ਼ਰੂਰੀ ਹੈ। ਸੋ ਆਪਾਂ ਇਹਦਾ ਐਨਾਲਿਸਿਸ ਕਰਦੇ ਹਾਂ ਇੱਕ ਨਿਰਪੱਖ ਹੋ ਕੇ, ਠੀਕ ਹੈ ਜੀ। ਕੁਛ ਇੰਪੋਰਟੈਂਟ ਫੈਕਟ ਹੋਣਗੇ ਜਿਨ੍ਹਾਂ ਨੂੰ ਤੁਸੀਂ ਨੋਟ ਵੀ ਕਰਨਾ ਹੋਊਗਾ, ਠੀਕ ਹੈ, ਉਹ ਮੈਂ ਅੰਡਰਲਾਈਨ ਕਰਾਂਗਾ ਅਤੇ ਤੁਸੀਂ ਉਹਨੂੰ ਨੋਟ ਕਰਨਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੋ ਦਿਨਾਂ ਦੇ ਵਿੱਚ ਪੰਜਾਬ 'ਚ ਤਿੰਨ ਚੋਣ ਰੈਲੀਆਂ ਨੂੰ ਸੰਬੋਧਨ ਕੀਤਾ ਸੀ, ਜਦੋਂ ਕਿ ਸੂਬੇ ਦੇ ਕਿਸਾਨਾਂ ਨੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਦੀ ਖਾਤਰ ਅੰਦੋਲਨ ਵਿੱਢਿਆ ਹੋਇਆ ਹੈ, ਠੀਕ ਹੈ। ਅਤੇ ਮੋਦੀ ਦਾ ਇਹ ਚੁਣਾਵੀ ਦੌਰਾ ਕਰੀਬ ਦੋ ਸਾਲ ਪਹਿਲਾਂ ਹੋਇਆ ਸੀਗਾ, ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਸੀਗੇ, ਪੰਜਾਬ ਸਰਕਾਰ ਪੰਜਾਬ ਕਾਂਗਰਸ ਦੀ ਪਾਰਟੀ ਦੀ ਸਰਕਾਰ ਸੀ, ਅਤੇ ਉਦੋਂ ਕੰਟਰੋਵਰਸ਼ੀਅਲ ਇਸ਼ੂਜ਼ ਆ ਗਿਆ ਸੀ ਉਹਨਾਂ ਦੇ ਸੇਫਟੀ ਦੇ ਪੁਆਇੰਟ ਆਫ View ਤੋਂ, ਅਤੇ ਉਹਨਾਂ ਦਾ ਕਾਫਲਾ ਸੀ ਜਿਹੜਾ ਵਿਰੋਧ ਦੌਰਾਨ ਫਾਰਮਰਸ ਜਿਹੜੇ ਹੈਗੇ ਨੇ ਪੰਜਾਬ ਦੇ ਕਿਸਾਨ, ਉਹਨਾਂ ਨੇ ਰੋਕ ਲਿਆ ਸੀਗਾ ਅਤੇ ਉੱਥੋਂ ਨਰਿੰਦਰ ਮੋਦੀ ਜੀ ਮੁੜ ਗਏ ਸੀਗੇ ਅਤੇ ਕਾਫੀ ਵੱਡਾ ਇਹ ਇਸ਼ੂਜ਼ ਆਇਆ ਸੀ ਅਤੇ ਇਹਦੀ ਬਾਅਦ 'ਚ ਜਾਂਚ ਵੀ ਹੋਈ ਸੀ ਅਤੇ ਪੰਜਾਬ ਸਰਕਾਰ ਨੂੰ ਇੰਟੈਰੋਗੇਸ਼ਨ ਜਿਹੜਾ ਹੈ ਉਹਦੇ ਵਿੱਚ ਖੜ੍ਹਾ ਕੀਤਾ ਗਿਆ ਸੀ। ਮਤਲਬ ਕਿ ਉਦੋਂ ਬਾਅਦ ਕਹਿੰਦੇ ਵੀ ਕਰੀਬ ਦੋ ਸਾਲਾਂ ਬਾਅਦ ਇਹ ਮੋਦੀ ਜੀ ਜਿਹੜੇ ਪ੍ਰਧਾਨ ਸਾਡੇ ਪ੍ਰਧਾਨ ਮੰਤਰੀ ਨੇ ਉਹ ਆਏ ਨੇ ਪੰਜਾਬ ਦੇ ਵਿੱਚ। ਅਤੇ ਵਿਰੋਧੀ ਪਾਰਟੀਆਂ ਨੇ ਇਹ ਵੀ ਕਿਹਾ ਕਿ ਉਹ ਜਿਹੜਾ ਨਰਿੰਦਰ ਮੋਦੀ ਜੀ ਦਾ ਮੁੜਨਾ ਸੀਗਾ ਪੰਜਾਬ ਦੇ ਵਿੱਚ ਉਦੋਂ, ਠੀਕ ਹੈ, ਸੇਫਟੀ ਦਾ ਜਿਹੜਾ ਇਸ਼ੂ ਆਇਆ ਬਹੁਤ ਵੱਡਾ, ਕਹਿੰਦੇ ਵੀ ਇਹ ਪੰਜਾਬ ਦੇ ਲਈ ਇੱਕ ਬਹੁਤ ਵੱਡਾ ਲੈਕ ਹੋਇਆ, ਕਿਉਂਕਿ ਵੀ ਨਰਿੰਦਰ ਮੋਦੀ ਨੇ ਉਦੋਂ ਪੰਜਾਬ ਨੂੰ ਕਾਫੀ ਗਿਫਟ ਦੇਣੇ ਸੀ ਸੈਂਟਰ ਵੱਲੋਂ, ਅਤੇ ਇੱਥੋਂ ਵੀ ਪੰਜਾਬ ਸਰਕਾਰ ਇਹ ਬਹੁਤ ਵੱਡਾ ਘਾਟਾ ਖਾ ਗਈ ਅਤੇ ਪੰਜਾਬ ਸਰਕਾਰ ਦਾ ਉਸ ਸਮੇਂ ਦੀ ਸਰਕਾਰ ਦਾ ਕਾਫੀ ਵੱਡਾ ਲੈਕ ਸੀਗਾ, ਹੈ ਨਾ। ਚਲੋ ਉਹ ਅੱਗੇ ਦੀ ਗੱਲ ਰਹਿ ਗਈ। ਹੁਣ ਅੱਗੇ ਪੜ੍ਹਦੇ ਵੀ ਉਹ ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਆਏ ਸਨ, ਠੀਕ ਹੈ, ਆਏ ਸੀ ਉਦੋਂ ਦੋ ਹਜ਼ਾਰ ਬਾਈ ਦੇ ਵਿੱਚ, ਪਰ ਕਿਸਾਨਾਂ ਦੇ ਵਿਰੋਧ ਦੇ ਮੱਦੇਨਜ਼ਰ ਉਹ ਰਾਹ ਵਿੱਚ ਹੀ ਮੁੜ ਗਏ। ਫਿਰ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਤੋਂ ਕੇਂਦਰ ਸਰਕਾਰ ਨੇ ਤਿੰਨ ਖੇਤੀਬਾੜੀ ਕਾਨੂੰਨ ਬਣਾ ਕੇ ਲਾਗੂ ਕਰਨ ਦਾ ਰਾਹ ਅਪਣਾਇਆ ਨਾ, ਇਹ ਇੱਕ ਗੱਲ ਨੋਟ ਕਰ ਲਓ, ਇੱਥੇ ਜਾਣਕਾਰੀ ਹੈ, ਦੋ ਹਜ਼ਾਰ ਵੀਹ ਦੇ ਵਿੱਚ ਬਣੇ ਸੀ ਜੀ ਇਹ ਤਿੰਨ ਖੇਤੀਬਾੜੀ ਕਾਨੂੰਨ, ਠੀਕ ਹੈ, ਅਤੇ ਉਹਨਾਂ ਨੂੰ ਉੱਥੇ ਫਿਰ ਇੰਪਲੀਮੈਂਟ ਕੀਤਾ ਸੀਗਾ। ਦੋ ਹਜ਼ਾਰ ਵੀਹ ਦੇ ਵਿੱਚ ਲਿਆਂਦੇ ਗਏ ਸੀ ਖੇਤੀਬਾੜੀ ਕਾਨੂੰਨ, ਉਹਨਾਂ ਨੇ ਇੰਪਲੀਮੈਂਟ ਕੀਤਾ ਸੀ। ਤਾਂ ਪੰਜਾਬ ਦੀ ਕਿਸਾਨੀ ਨੇ ਸੰਘਰਸ਼ ਦਾ ਬਿਗਲ ਵਜਾਤਾ ਸੀ, ਕਿਉਂਕਿ ਜਿਹੜੀ ਪੰਜਾਬ ਦੀ ਇਕੋਨੋਮੀ ਜਿਹੜੀ ਹੈਗੀ ਹੈ, ਉਹ ਉਹਦਾ ਜਿਹੜਾ ਮੁੱਖ ਧੁਰਾ ਹੈ ਸਾਡੇ ਅਰਥ ਵਿਵਸਥਾ ਦਾ, ਪੰਜਾਬ ਦੀ ਅਰਥ ਵਿਵਸਥਾ ਦਾ, ਉਹ ਹੈ ਹੀ ਖੇਤੀਬਾੜੀ ਹੈ। ਅਤੇ ਫਿਰ ਉਹਨਾਂ ਨੂੰ ਲੱਗਿਆ ਕਿ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਸੈਂਟਰਲ ਗੌਰਮੈਂਟ ਨੇ ਇਹ ਸਾਡੇ ਵਿਰੁੱਧ ਜਿਹੜਾ ਇੱਕ ਤਰ੍ਹਾਂ ਦਾ ਪ੍ਰਸਤਾਵ ਲਿਆ ਕੇ ਪਾਰਲੀਮੈਂਟ ਦੇ ਵਿੱਚ ਜਿਹੜਾ ਹੈ ਪਾਸ ਕਰ ਦਿੱਤਾ ਹੈ। ਅਤੇ ਫਿਰ ਜਦੋਂ ਨਰਿੰਦਰ ਮੋਦੀ ਜੀ ਦਾ ਪੰਜਾਬ ਦੇ ਵਿੱਚ ਆਉਣਾ ਹੋਇਆ ਤਾਂ ਫਿਰ ਕੁਦਰਤੀ ਸੀ ਕਿ ਪੰਜਾਬ ਦੇ ਕਿਸਾਨਾਂ ਨੇ ਉਹਨਾਂ ਦਾ, ਪ੍ਰਧਾਨ ਮੰਤਰੀ ਜੀ ਦਾ ਵਿਰੋਧ ਕੀਤਾ। ਅਤੇ ਉਦੋਂ ਤੋਂ ਹੀ ਕਿਸਾਨਾਂ ਦਾ ਕਹਿੰਦਾ ਉਹਨਾਂ ਨਾਲ ਪੇਚਾ ਪਿਆ ਹੋਇਆ। ਅਤੇ ਕਿਸਾਨ ਨਾ ਫਿਰ ਮਤਲਬ ਕਿ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਜਿਹੜੀ ਭਾਜਪਾ ਸਰਕਾਰ ਹੈ ਉਹ ਕਿਸਾਨ ਵਿਰੋਧੀ ਹੀ ਹੈ, ਠੀਕ ਹੈ। ਹਾਲਾਂਕਿ ਪਹਿਲਾਂ ਕਾਂਗਰਸ ਸਰਕਾਰ ਦੌਰਾਨ ਵੀ ਯਤਨ ਹੁੰਦੇ ਰਹੇ ਨੇ, ਪਰੰਤੂ ਫਿਰ ਇਸ ਤੋਂ ਬਾਅਦ ਜਦੋਂ ਇਹਨਾਂ ਨੇ ਇੰਪਲੀਮੈਂਟ ਕਰਤਾ ਇਹਨਾਂ ਤਿੰਨ ਖੇਤੀ, ਹਾਲਾਂਕਿ ਇਹਨਾਂ ਤਿੰਨ ਖੇਤੀਬਾੜੀ ਕਾਨੂੰਨਾਂ ਦੀ ਗੱਲ ਤਾਂ ਪਹਿਲਾਂ ਤੋਂ ਵੀ ਚੱਲ ਰਹੀ ਸੀ, ਪਹਿਲਾਂ ਦੀਆਂ ਸਰਕਾਰਾਂ ਦੌਰਾਨ ਵੀ ਹੋ ਰਹੀ ਸੀ, ਇਸ ਸਰਕਾਰ ਨੇ ਆ ਕੇ ਮਤਲਬ ਕਿ ਇਹਨਾਂ ਨੂੰ ਲਾਗੂ ਕਰਤਾ, ਠੀਕ ਹੈ। ਹੁਣ ਇਹ ਗੱਲ ਵੀ ਵੀ ਇਹ ਵਿਵਾਦ ਵਾਲੇ ਜਿਹੜੇ ਖੇਤੀਬਾੜੀ ਕਾਨੂੰਨਾਂ ਦੇ ਖਿਲਾਫ ਪੰਜਾਬ, ਖਾਸ ਕਰਕੇ ਪੰਜਾਬ, ਠੀਕ ਹੈ, ਅਤੇ ਹਰਿਆਣਾ, ਠੀਕ ਹੈ, ਅਤੇ ਹੋਰਾਂ ਸੂਬਿਆਂ ਦੇ, ਖਾਸ ਕਰਕੇ ਕਿਉਂਕਿ ਜਿਹੜੇ ਪੰਜਾਬ ਅਤੇ ਹਰਿਆਣਾ ਨਾ ਇਹ ਖਾਸ ਤੌਰ 'ਤੇ ਖੇਤੀਬਾੜੀ ਨਾਲ ਜੁੜੇ ਹੋਏ ਦੋ ਜਿਹੜੇ ਸਾਡੇ ਸਟੇਟ ਨੇ, ਰਾਜ ਨੇ, ਠੀਕ ਹੈ ਜੀ। ਕਣਕ ਅਤੇ ਝੋਨੇ ਦੀ ਪੈਦਾਵਾਰ ਦੀ ਅਗਰ ਗੱਲ ਕੀਤੀ ਜਾਵੇ ਹੈ ਨਾ, ਤਾਂ ਇੱਥੇ ਜ਼ਿਆਦਾ ਜਿਹੜੀ ਹੈ ਕਣਕ ਅਤੇ ਝੋਨੇ ਦੀ ਜਿਹੜੀ ਖੇਤੀ ਕੀਤੀ ਜਾਂਦੀ ਹੈ, ਠੀਕ ਹੈ ਜੀ। ਉਹ 'ਤੇ ਹੋਰਾਂ ਸੂਬਿਆਂ ਦੇ ਕਿਸਾਨਾਂ ਨੇ ਵੀ ਦਿੱਲੀ ਦੀਆਂ ਬਰੂਹਾਂ 'ਤੇ ਇੱਕ ਸਾਲ ਤੋਂ ਵੱਧ ਸਮੇਂ ਲਈ ਉਦੋਂ ਅੰਦੋਲਨ ਚਲਾਇਆ ਸੀ। ਸਾਰਿਆਂ ਨੂੰ ਪਤਾ ਜੀ, ਬੱਚੇ ਬੱਚੇ ਨੂੰ ਪਤਾ ਹੈਗਾ, ਇੱਕ ਤਰ੍ਹਾਂ ਦੇ ਇਤਿਹਾਸ ਹੀ ਬਣ ਗਿਆ ਸੀ ਉਹ, ਹੈ ਨਾ, ਜਿਹੜਾ ਅੰਦੋਲਨ ਚਲਾਇਆ ਸੀਗਾ। ਇਸ ਦੌਰਾਨ ਵੱਡੀਆਂ ਮੁਸੀਬਤਾਂ ਵੀ ਝੱਲੀਆਂ ਕਿਸਾਨਾਂ ਨੇ, ਠੀਕ ਆ, ਬਹੁਤ ਕੁਰਬਾਨੀਆਂ ਵੀ ਦਿੱਤੀਆਂ ਸੀ, ਪਰ ਇਸ ਦੇ ਬਾਵਜੂਦ ਕਹਿੰਦੇ ਹਾਕਮਾਂ ਦੇ ਮਨ ਵਿੱਚ ਉਹਨਾਂ ਪ੍ਰਤੀ ਤ੍ਰੇਹ ਨਹੀਂ ਪੈਦਾ ਹੋ ਸਕਿਆ, ਕੋਈ ਤਰਸ ਦੀ ਭਾਵਨਾ ਨਹੀਂ ਆਈ ਵੀ ਗੌਰਮੈਂਟ ਆਫ ਇੰਡੀਆ ਦੇ ਅੰਦਰ ਵੀ ਆਪਦੇ ਜਿਹੜੇ ਦੇਸ਼ ਦੇ ਕਿਸਾਨ ਨੇ ਉਹਨਾਂ ਨੂੰ ਲੈ ਕੇ ਵੀ ਹਾਂ ਵੀ ਜਿਹੜੇ ਖੇਤੀਬਾੜੀ ਕਾਨੂੰਨ ਨੇ, ਜਿਨ੍ਹਾਂ ਨੂੰ ਕਿ ਕਿਸਾਨ ਸਮਝਦਾ ਕਿ ਇਹ ਸਾਡੇ ਲਈ ਕਿਸਾਨ ਹਿਤੈਸ਼ੀ ਨਹੀਂ ਹੈਗੇ, ਫਾਰਮਰਸ ਦੇ ਫੇਵਰ 'ਚ ਨਹੀਂ ਹੈਗੇ, ਵੀ ਉਹਨਾਂ ਨੂੰ ਰੱਦ ਕਰਨ ਦੇ ਲਈ ਉਹ ਕੋਈ ਅੱਗੇ ਨਹੀਂ ਆਏ ਜਲਦੀ ਕਿਤੇ ਵੀ। ਕਾਫੀ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਕਿਸਾਨ ਕਹਿੰਦੇ ਸੀਗੇ, ਠੀਕ ਹੈ। ਅਤੇ ਅੰਤ ਨੂੰ ਪਰ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਕਹਿੰਦੇ ਮੋਦੀ ਸਰਕਾਰ ਨੂੰ ਝੁਕਣਾ ਵੀ ਪਿਆ, ਝੁਕਣਾ ਵੀ ਪਿਆ ਫਿਰ ਸਰਕਾਰ ਨੂੰ। ਜਿਹੜੇ ਦੋ ਹਜ਼ਾਰ, ਇੱਥੇ ਧਿਆਨ ਦਿਓ ਵਿਦਿਆਰਥੀ ਖਾਸ ਕਰਕੇ ਧਿਆਨ ਦੇਣ, ਦੋ ਹਜ਼ਾਰ ਵੀਹ ਦੇ ਵਿੱਚ ਜਿਹੜੇ ਖੇਤੀਬਾੜੀ ਕਾਨੂੰਨ ਆਏ ਸੀ ਉਹਦੇ ਵਿਰੁੱਧ ਜਦੋਂ ਸੰਘਰਸ਼ ਚੱਲਦਾ ਰਿਹਾ ਤਾਂ ਅੰਤ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਮੋਦੀ ਸਰਕਾਰ ਨੂੰ ਝੁਕਣਾ ਪਿਆ ਅਤੇ ਉਸਨੇ ਖੇਤੀਬਾੜੀ ਜਿਹੜੇ ਕਾਨੂੰਨ ਸੀ ਉਹਨਾਂ ਨੂੰ ਰੱਦ ਕਰਨ ਦਾ, ਠੀਕ ਹੈ ਜੀ, ਉਹਨਾਂ ਨੂੰ ਕੈਂਸਲ ਜਿਹੜਾ ਹੈਗਾ ਸੀ ਉਹ ਕਰ ਦਿੱਤਾ ਗਿਆ, ਰੱਦ ਕਰਨ ਦਾ ਅਨਾਉਂਸਮੈਂਟ ਕਰਤੇ ਉਹਨਾਂ ਨੇ, ਐਲਾਨ ਕਰਤਾ।
ਅੱਗੇ ਜੀ, ਕਿਸਾਨ ਅੰਦੋਲਨ ਲਈ ਕਹਿੰਦੇ ਵੀ ਇਹ ਲਾਮਿਸਾਲ ਜਿੱਤ ਸੀ। ਕਿਸਾਨਾਂ ਨੇ ਇਹਨੂੰ ਇੱਕ ਆਪਦੀ ਬੜੀ ਵੱਡੀ ਜਿੱਤ ਸਮਝਿਆ ਵੀ ਸਾਡੇ ਸੰਘਰਸ਼ ਕਰਕੇ, ਸਾਡੇ ਕੀਤੇ ਹੋਏ ਸਾਰਥਕ ਵਿਰੋਧ ਕਰਕੇ ਜਿਹੜਾ ਹੈਗਾ ਸੀ ਵੀ ਭਾਰਤ ਸਰਕਾਰ ਇਹ ਝੁਕਣ ਦੇ ਵਿੱਚ ਝੁਕਣ ਦੇ ਲਈ ਜਿਹੜੀ ਹੈਗੀ ਆ ਮਜਬੂਰ ਹੋ ਗਈ, ਅਤੇ ਕਿਸਾਨਾਂ ਨੇ ਇਸ ਨੂੰ ਆਪਣੀ ਵਿਕਟਰੀ ਅਨਾਉਂਸ ਕੀਤਾ, ਠੀਕ ਹੈ ਜੀ। ਪਰ ਇਸ ਦੇ ਬਾਵਜੂਦ ਕਹਿੰਦੇ ਉਹਨਾਂ ਦੇ ਤੌਖਲੇ ਖਤਮ ਨਾ ਹੋਏ। ਕਿਸਾਨਾਂ ਦਾ ਜਿਹੜਾ ਡਰ ਸੀ ਨਾ, ਉਹ ਫਿਰ ਵੀ ਖਤਮ ਨਹੀਂ ਹੋਇਆ, ਕਿਉਂਕਿ ਸਾਰੀਆਂ ਫਸਲਾਂ ਲਈ ਘੱਟੋ ਘੱਟ ਸਮਰਥਨ ਮੁੱਲ ਸੀ ਜਿਹੜਾ M S P, minimum support price ਜਿਹਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਆ, ਐਮ ਐਸ ਪੀ ਦੀ ਕਾਨੂੰਨੀ ਗਰੰਟੀ ਉਹਨਾਂ ਦੀ ਮੰਗ ਜਿਉਂ ਦੀ ਤਿਉਂ ਪਈ ਸੀ। ਮੇਨ ਜਿਹੜਾ ਮੁੱਦਾ ਨਾ ਕਿਸਾਨਾਂ ਦਾ, ਮੇਨ ਜਿਹੜਾ ਇਸ਼ੂ ਹੈ, ਉਹ ਕਹਿੰਦੇ ਨੇ ਵੀ ਖੇਤੀਬਾੜੀ ਕਾਨੂੰਨ ਰੱਦ ਤਾਂ ਹੋਏ, ਪਰ ਜਿਹੜੀ ਐਮ ਐਸ ਪੀ ਹੈ, ਮਿਨੀਮਮ ਸਪੋਰਟ ਪ੍ਰਾਈਸ ਜਿਹੜਾ ਹੈ, ਉਹ ਤਾਂ ਨਹੀਂ ਲਾਗੂ ਹੋਇਆ ਨਾ। ਉਹ ਇੱਕ ਮੇਨ ਜਿਹੜਾ ਮੁੱਦਾ ਨਾ ਸਾਡੇ ਕਿਸਾਨਾਂ ਦਾ, ਉਹ ਐਮ ਐਸ ਪੀ ਹੈ, ਠੀਕ ਹੈ, ਵੀ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਹੈਗੀ ਆ, ਗੌਰਮੈਂਟ ਇਹਨੂੰ ਜਿਹੜਾ ਹੈਗਾ ਵੀ ਇਹਨੂੰ ਕਾਨੂੰਨੀ ਰੂਪ ਦੇਵੇ, ਠੀਕ ਹੈ ਜੀ, ਵੀ M S P, minimum support price, ਜੋ ਕਿ ਸਰਕਾਰ ਵੱਲੋਂ ਨਿਸ਼ਚਿਤ ਕੀਤਾ ਜਾਂਦਾ। ਐਮ ਐਸ ਪੀ ਅਤੇ ਕੁਝ ਹੋਰ ਮੰਗਾਂ ਨੂੰ ਲੈ ਕੇ ਇਸ ਸਾਲ ਫਰਵਰੀ ਮਹੀਨੇ ਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਨੇ ਫਿਰ ਦਿੱਲੀ ਚੱਲੋ ਦਾ ਸੱਦਾ ਦਿੱਤਾ ਸੀ। ਆਹ ਵੀ ਨੋਟ ਕਰ ਲਓ ਜੀ, ਵਿਦਿਆਰਥੀ ਖਾਸ ਕਰਕੇ ਨੋਟ ਕਰ ਲੈਣ। ਦਿੱਲੀ ਚੱਲੋ ਦਾ ਸੱਦਾ ਦਿੱਤਾ ਸੀਗਾ ਇਸ ਸਾਲ ਫੈਬ ਦੇ ਵਿੱਚ, ਮਤਲਬ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕਿਹਾ ਸੀ, ਕਹਿੰਦੇ ਵੀ ਦਿੱਲੀ ਚੱਲੋ। ਉਦੋਂ ਨਾਅਰਾ ਸੀ ਜਿਹੜਾ ਦਿੱਲੀ ਚੱਲੋ ਦਾ ਸੀ। ਪਰ ਇਸ ਵਾਰ ਕੇਂਦਰ ਅਤੇ ਹਰਿਆਣਾ ਦੀ ਭਾਜਪਾ ਸਰਕਾਰ ਨੇ ਪਹਿਲਾਂ ਨਾਲੋਂ ਵੀ ਕਹਿੰਦੇ ਸਖਤ ਰੁੱਖ ਅਪਣਾ ਲਿਆ। ਜਿਹੜੀ ਕੇਂਦਰ ਦੀ ਸਰਕਾਰ ਸੀ ਭਾਜਪਾ ਦੀ ਅਤੇ ਹਰਿਆਣਾ ਦੀ ਭਾਜਪਾ ਸਰਕਾਰ ਨੇ ਕਹਿੰਦੇ ਪਹਿਲਾਂ ਨਾਲੋਂ ਵੀ ਸਖਤ ਰੁੱਖ ਅਪਣਾ ਲਿਆ ਅਤੇ ਉਹਨਾਂ ਨੇ ਕਿਸਾਨਾਂ ਨੂੰ ਅੱਗੇ ਨਾ ਵਧਣ ਦਿੱਤਾ, ਠੀਕ ਹੈ। ਅਤੇ ਉਹਦੇ ਲਈ ਜਿਹੜਾ ਹੈਗਾ ਸੀ ਉਹਨਾਂ ਨੇ ਸੁਰੱਖਿਆ ਬਲਾਂ ਦਾ ਸਹਾਰਾ ਲਿਆ ਜੀ, ਠੀਕ ਹੈ, ਅਤੇ ਜਿਹਦੇ ਕਰਕੇ ਵੀ ਸਰਕਾਰ ਅਤੇ ਕਿਸਾਨਾਂ ਦੇ ਵਿਚਕਾਰ ਭਰੋਸੇ ਦੀ ਜਿਹੜੀ ਹੈਗੀ ਸੀ ਕਮੀ ਪੈਦਾ ਹੋ ਗਈ, ਕਿਸਾਨਾਂ ਦੇ ਵਿੱਚ ਭਰੋਸੇ ਦੀ ਕਮੀ ਪੈਦਾ ਹੋ ਗਈ, ਠੀਕ ਹੈ। ਉਹ ਕਹਿੰਦੇ ਵੀ ਕੀ ਗੱਲ ਵੀ ਅਸੀਂ ਆਪਣੀ ਰਾਜਧਾਨੀ ਦੇ ਵਿੱਚ ਨਹੀਂ ਜਾ ਸਕਦੇ, ਅਸੀਂ ਦਿੱਲੀ ਜਾ ਨਹੀਂ ਸਕਦੇ, ਇਹ ਸਾਡਾ ਰਾਈਟ ਨਹੀਂ ਹੈ, ਇਹ ਸਾਡਾ ਕਨਸਟੀਟਿਊਸ਼ਨ, ਸਾਡਾ ਸੰਵਿਧਾਨਕ ਅਧਿਕਾਰ ਨਹੀਂ ਹੈ, ਇਹ ਸਾਡੀ ਹਿਊਮਨ ਰਾਈਟਸ ਨਹੀਂ ਹੈ ਕਿ ਅਸੀਂ ਆਪਣੀਆਂ ਮੰਗਾਂ ਦੇ ਲਈ, ਅਸੀਂ ਆਪਣੇ ਜੋ ਜਾਇਜ਼ ਜਿਹੜੇ ਸਾਡੇ ਅਧਿਕਾਰ ਨੇ, ਅਸੀਂ ਉਹਨਾਂ ਦੇ ਲਈ ਕੀ ਸਰਕਾਰ ਦੇ ਅੱਗੇ ਇੱਕ ਸਾਰਥਕ ਤੌਰ ਤਰੀਕੇ ਦੇ ਰਾਹੀਂ ਪ੍ਰਦਰਸ਼ਨ ਨਹੀਂ ਕਰ ਸਕਦੇ? ਸੋ ਸਰਕਾਰ ਨੇ ਸੁਰੱਖਿਆ ਬਲਾਂ ਦਾ ਸਹਾਰਾ ਲਿਆ ਜੀ, ਠੀਕ ਹੈ, ਅਤੇ ਉਹਦੇ ਕਰਕੇ ਜਿਹੜਾ ਕਿਸਾਨਾਂ ਤੇ ਮਤਲਬ ਕਿ ਇਹਨਾਂ ਦੇ ਦਰਮਿਆਨ ਸੀ ਨਾ ਜਿਹੜਾ ਸਰਕਾਰ ਦੇ ਦੌਰਾਨ ਇੱਕ ਨਾ ਲਕੀਰ ਸੀ ਜਿਹੜੀ ਉਹ ਖਿੱਚੀ ਜੇ ਗਈ ਦੋਨਾਂ ਧਿਰਾਂ ਦੇ ਵਿੱਚੋਂ। ਸਰਕਾਰ ਤਾਂ ਕਹਿ ਰਹੀ ਸੀ ਕਿ ਅਸੀਂ ਕਿਸਾਨਾਂ ਦੇ ਹਿੱਤਾਂ ਲਈ ਹੀ ਕਰ ਰਹੇ ਹਾਂ ਜੋ ਕਰ ਰਹੇ ਹਾਂ, ਵੀ ਕਿਸਾਨ ਇਹਨੂੰ ਸਮਝ ਨਹੀਂ ਪਾ ਰਹੇ ਨਾ। ਪਰ ਕਿਸਾਨ ਕਹਿ ਰਹੇ ਸੀ ਨਹੀਂ, ਸਰਕਾਰ ਨਹੀਂ ਸਾਨੂੰ ਸਮਝ ਪਾ ਰਹੀ, ਸਰਕਾਰ ਸਾਨੂੰ ਅਸਿੱਧੇ ਤਰੀਕੇ ਨਾਲ ਦਬਾਉਣਾ ਚਾਹੁੰਦੀ ਹੈ ਅਤੇ ਸਾਰੀ ਜਿਹੜਾ ਸਾਡਾ ਐਗਰੀਕਲਚਰ ਜਿਹੜਾ ਸਿਸਟਮ ਹੈ ਉਹਨੂੰ ਕਾਰਪੋਰੇਟ ਘਰਾਣਿਆਂ ਦੇ ਜਿਹੜਾ ਹੈ ਸਬੋਰਡੀਨੇਟ ਕਰਨਾ ਚਾਹੁੰਦੀ ਹੈ, ਜਦੋਂ ਕਿ ਸਰਕਾਰ ਕਹਿ ਰਹੀ ਸੀ ਐਸੀ ਸਾਡੀ ਕੋਈ ਮਨਸ਼ਾ ਨਹੀਂ ਹੈਗੀ, ਸਾਡੀ ਮਨਸ਼ਾ ਇੱਕੋ ਹੀ ਹੈ ਕਿ ਭਾਰਤ ਦੇ ਖੇਤੀਬਾੜੀ ਜਿਹੜਾ ਸਿਸਟਮ ਹੈ ਉਹਨੂੰ ਤਰੱਕੀ ਵੱਲ ਲੈ ਕੇ ਜਾਇਆ ਜਾਵੇ। ਉਹਦੇ ਲਈ ਆਧੁਨਿਕ ਜਿਹੜੀਆਂ ਟੈਕਨੀਕਸ ਨੇ, ਆਧੁਨਿਕ ਮਾਡਰਨ ਟੈਕਨੀਕਸ ਨੇ, ਆਧੁਨਿਕ ਜਿਹੜੀਆਂ ਤਕਨੀਕਾਂ ਨੇ, ਉਹਨਾਂ ਦੀ ਜਿਹੜੀ ਹੈ ਉਹਨਾਂ ਨੂੰ ਅੱਗੇ ਲੈ ਕੇ ਆਇਆ ਜਾਵੇ, ਠੀਕ ਹੈ ਜੀ। ਅਤੇ ਇਸ ਲਈ ਅਸੀਂ ਕੁਛ ਨਵਾਂ ਨਵੀਨੀਕਰਨ ਚਾਹੁੰਦੇ ਹਾਂ ਖੇਤੀ ਦੇ ਵਿੱਚ, ਵੀ ਇਹ ਜਿਹੜੇ ਖੇਤੀਬਾੜੀ ਕਾਨੂੰਨ ਨੇ ਇਹ ਕਿਸਾਨਾਂ ਦੇ ਫੇਵਰ 'ਚ ਨੇ। ਪਰੰਤੂ ਨਹੀਂ, ਕਿਸਾਨ ਕਹਿੰਦੇ ਵੀ ਨਹੀਂ, ਇਹ ਗਲਤ ਹੈ, ਸਰਕਾਰ ਕਹਿ ਰਹੀ ਸੀ ਸਹੀ ਹੈ। ਸੋ ਚਲੋ ਹੁਣ ਫਿਰ ਜਦੋਂ ਫਿਰ ਭਰੋਸੇ ਦੀ ਕਮੀ ਪੈਦਾ ਹੋ ਗਈ, ਠੀਕ ਹੈ ਜੀ। ਹੁਣ ਲੋਕ ਸਭਾ ਚੋਣਾਂ ਵਿੱਚ ਭਾਜਪਾ ਉਮੀਦਵਾਰਾਂ ਨੂੰ ਕਿਸਾਨਾਂ ਦੇ ਤਿੱਖੇ ਰੋਹ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਉਹਨਾਂ ਨੂੰ ਪਿੰਡਾਂ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ। ਹਰਿਆਣਾ ਵਿੱਚ ਵੀ ਕਈ ਥਾਈਂ ਅਜਿਹਾ ਵਿਰੋਧ ਵੇਖਣ ਨੂੰ ਮਿਲ ਰਿਹਾ। ਹੁਣ ਹੋ ਕੀ ਰਿਹਾ, ਖਾਸ ਕਰਕੇ ਹਰਿਆਣਾ ਹਰਿਆਣਾ ਤਾਂ ਹੈ ਹੀ ਹੈ, ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜਾ ਕਿ ਅਰਥ ਸ਼ਾਸਤਰ, ਜਿਹੜੇ ਕਿ ਅਰਥ ਵਿਵਸਥਾ ਹੀ ਪੰਜਾਬ ਦੀ ਜਿਹੜੀ ਖੇਤੀਬਾੜੀ 'ਤੇ ਹੈ, ਉਹਦੇ ਵਿੱਚ ਤਾਂ ਖਾਸ ਤੌਰ 'ਤੇ ਜਿੰਨੇ ਭਾਜਪਾ ਦੇ ਉਮੀਦਵਾਰ ਸਾਹਿਬਾਨ ਹਨ ਇਹਨਾਂ ਦੇ ਵਿੱਚ ਪੰਜਾਬ ਦੀਆਂ ਲੋਕ ਸਭਾ ਤੇਰ੍ਹਾਂ ਲੋਕ ਸਭਾ ਸੀਟਾਂ 'ਤੇ ਜੋ ਜੋ ਵੀ ਉਹਨਾਂ ਦੇ ਉਮੀਦਵਾਰ ਹਨ, ਉਹਨਾਂ ਨੂੰ ਬੜਾ ਵਿਰੋਧ ਸਹਿਣਾ ਪੈ ਰਿਹਾ। ਪਿੰਡਾਂ ਦੇ ਵਿੱਚ ਉਹਨਾਂ ਨੂੰ ਸ਼ਾਮ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਠੀਕ ਹੈ ਜੀ। ਸੋ ਮਤਲਬ ਕਿ ਇਹ ਉਹ ਉਹ ਵਿਰੋਧ ਜਤਾ ਰਹੇ ਨੇ ਵੀ ਜੇਕਰ ਤੁਸੀਂ ਕਿਸਾਨ ਦੇ ਹੱਕ ਦੇ ਵਿੱਚ ਨਹੀਂ ਖੜੋਗੇ, ਠੀਕ ਹੈ, ਅਤੇ ਵੀ ਅਸੀਂ ਫਿਰ ਤੁਹਾਡਾ ਵਿਰੋਧ ਕਰਾਂਗੇ, ਠੀਕ ਹੈ। ਇਹੋ ਜਿਹੇ ਤਲਖ ਮਾਹੌਲ ਵਿੱਚ ਪ੍ਰਧਾਨ ਮੰਤਰੀ ਨੇ ਪੰਜਾਬ 'ਚ ਕਹਿੰਦੇ ਸਿੱਖ ਪੱਤਾ ਖੇਡਣ ਦਾ ਰਾਹ ਚੁਣਿਆ। ਵੀ ਜਦੋਂ ਦੇਖਿਆ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਜਿਹੜਾ ਹੈ ਕਾਫੀ ਮਾਹੌਲ ਖਰਾਬ ਬਣਿਆ ਹੋਇਆ, ਤਾਂ ਉਹਨਾਂ ਨੇ ਕਹਿੰਦੇ ਵੀ ਸਿੱਖ ਪੱਤਾ ਖੇਡਣਾ ਚਾਹਿਆ ਪੰਜਾਬ ਦੇ ਵਿੱਚ। ਸਿੱਖ ਪੱਤਾ ਮਤਲਬ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਕਹਿੰਦੇ ਕਰਤਾਰਪੁਰਾ ਲਾਂਘਾ ਖੋਲ੍ਹਣ ਲਈ ਖੁਦ ਨੂੰ ਸ਼ਾਬਾਸ਼ੀ ਦਿੱਤੀ। ਜਦੋਂ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇਸ ਵਾਰ ਪੰਜਾਬ ਆਏ ਨੇ, ਤਾਂ ਉਹਨਾਂ ਨੇ ਕਿਹਾ ਆਪਣੇ ਭਾਸ਼ਣ ਦੇ ਦੌਰਾਨ, ਕਹਿੰਦੇ ਵੀ ਮੈਂ ਤਾਂ ਦੇਖੋ ਵੀ ਕਿਉਂਕਿ ਬਹੁ ਗਿਣਤੀ ਸਾਡੇ ਇੱਥੇ ਜਿਹੜੀ ਹੈਗੀ ਆ ਸਿੱਖ ਧਰਮ ਦੀ ਹੈ, ਹੈ ਨਾ। ਸੋ ਉਹਨਾਂ ਨੇ ਭਾਵਨਾਵਾਂ ਨੂੰ ਜਿਹੜਾ ਹੈ ਸਾਡੇ ਸੈਂਟੀਮੈਂਟਸ ਨੂੰ ਉਹਨਾਂ ਨੂੰ ਟੱਚ ਕੀਤਾ ਮੋਦੀ ਸਾਹਿਬ ਨੇ। ਅਤੇ ਉਹ ਕਹਿੰਦੇ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਕਰਤਾਰਪੁਰ ਲਾਂਘਾ ਖੋਲ੍ਹਣ ਨੂੰ ਉਹਨਾਂ ਨੇ ਖੁਦ ਨੂੰ ਜਿਹੜੀ ਹੈਗੀ ਇਸ ਗੱਲ ਲਈ ਗੁੱਡ ਕੀਤਾ, ਜਿਹੜਾ ਮਤਲਬ ਕਿ ਖੁਦ ਨੂੰ ਸ਼ਾਬਾਸ਼ੀ ਦਿੱਤੀ, ਹੈ ਨਾ। ਉਹਨਾਂ ਨੇ ਕਿਹਾ ਵੀ ਜੇ ਉੱਨੀ ਸੌ ਇਹ ਇੱਕ ਆਹ ਜਿਹੜਾ ਬਿਆਨ ਆ ਨਾ, ਇਹ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ, ਇਸ ਬਿਆਨ ਨੂੰ ਬਹੁਤ ਵੱਡੀ ਤਵੱਜੋ ਦਿੱਤੀ ਜਾ ਰਹੀ ਹੈ। ਮੋਦੀ ਸਾਹਿਬ ਸਾਡੇ ਸਤਿਕਾਰਯੋਗ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨੇ, ਉਹ ਕਹਿੰਦੇ ਵੀ ਉੱਨੀ ਸੌ ਇਕਹੱਤਰ ਦੇ ਵਿੱਚ ਪ੍ਰਧਾਨ ਮੰਤਰੀ ਹੁੰਦੇ ਤਾਂ ਬੰਗਲਾਦੇਸ਼ ਜੰਗ ਤੋਂ ਬਾਅਦ ਨੱਬੇ ਹਜ਼ਾਰ ਸੈਨਿਕਾਂ ਨੂੰ ਕਹਿੰਦਾ ਛੱਡਣ ਬਦਲੇ ਨਾ ਪਾਕਿਸਤਾਨ ਤੋਂ ਕਰਤਾਰਪੁਰ ਸਾਹਿਬ ਲੈ ਲੈਂਦੇ ਸਾਡੇ ਮੋਦੀ ਸਾਹਿਬ, ਕਹਿੰਦੇ ਪ੍ਰਧਾਨ ਮੰਤਰੀ ਜੀ। ਦੇਖੋ ਮੈਂ ਕੋਈ ਜਿਹੜਾ ਮੈਂ ਸੁਣ ਰਿਹਾ, ਕੋਈ ਇਹ ਨਾ ਕਹੇ ਵੀ ਆਪਣਾ ਸਤ ਦੇਖੋ ਕੋਈ ਵੀ ਜਿਹੜਾ ਹੈ ਨਾ ਅਹੁਦਾ ਜਿਹੜਾ ਹੈ ਨਾ ਅਹੁਦਾ ਸਤਿਕਾਰਯੋਗ ਹੁੰਦਾ। ਇੱਥੇ ਚਾਹੇ ਨਰਿੰਦਰ ਮੋਦੀ ਜੀ ਨਾ ਬੈਠੇ ਹੋਣ, ਕੋਈ ਹੋਰ ਹੋਵੇ, ਸਤਿਕਾਰਯੋਗ ਕੋਈ ਵੀ, ਚਾਹੇ ਮੁੱਖ ਮੰਤਰੀ ਹੈ ਚਾਹੇ ਪ੍ਰਧਾਨ ਮੰਤਰੀ ਹੈ, ਠੀਕ ਹੈ। ਰਾਜੇ ਦਾ ਪਹਿਲਾਂ ਪ੍ਰਜਾ ਦੇ ਵਿੱਚ ਕਿੰਨਾ ਸਤਿਕਾਰ ਹੁੰਦਾ ਸੀ, ਹੈ ਨਾ। ਸੋ ਇੱਕ ਤਰ੍ਹਾਂ ਦੇ ਇਹ ਸਾਡੇ ਰਹਿਨੁਮਾ ਨੇ ਜਿਨ੍ਹਾਂ ਨੂੰ ਅਸੀਂ ਆਪ ਚੁਣਿਆ, ਇਸ ਲਈ ਅਹੁਦੇ ਦੇ ਸਤਿਕਾਰ ਹਿੱਤ ਅਸੀਂ ਜ਼ਰੂਰ ਉਹਨਾਂ ਦੇ ਜਿਹੜੇ ਡੈਜ਼ਿਗਨੇਸ਼ਨ ਅਤੇ ਉਹਨਾਂ ਦੇ ਨਾਮ ਨੂੰ ਸਤਿਕਾਰ ਨਾਲ ਹੀ ਗੱਲ ਕਰਾਂਗੇ। ਵਿਰੋਧ ਜਿਹੜਾ ਹੈਗਾ ਉਹ ਸਾਰਥਕ ਤਰੀਕੇ ਨਾਲ ਜਤਾਉਣ ਦੀਆਂ ਜਿਹੜੀਆਂ ਹੈਗੀਆਂ ਨੇ ਮਤਲਬ ਕਿ ਕਈ ਰਾਹ ਹੁੰਦੇ ਨੇ। ਉਹ ਕਹਿੰਦੇ ਵੀ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਵੀ ਜੇ ਮੈਂ ਉੱਨੀ ਸੌ ਇਕਹੱਤਰ 'ਚ ਪ੍ਰਧਾਨ ਮੰਤਰੀ ਹੁੰਦਾ ਨਾ, ਤਾਂ ਜਿਹੜੀ ਬੰਗਲਾਦੇਸ਼ ਦੀ ਜੰਗ ਤੋਂ ਬਾਅਦ ਕਰੀਬਨ ਨੱਬੇ ਹਜ਼ਾਰ ਜਿਹੜੇ ਸੈਨਿਕ ਛੱਡਣ ਬਦਲੇ ਨਾ, ਮੈਂ ਪਾਕਿਸਤਾਨ ਨੂੰ ਇਹ ਕਹਿੰਦਾ ਵੀ ਲਓ ਜੀ, ਅਸੀਂ ਤੁਹਾਡੇ ਨੱਬੇ ਹਜ਼ਾਰ ਸੈਨਿਕ ਛੱਡਦੇ ਹਾਂ, ਤੁਸੀਂ ਕਰਤਾਰਪੁਰ ਸਾਹਿਬ ਸਾਨੂੰ ਦਿਓ, ਇੰਡੀਆ ਨੂੰ ਮਤਲਬ ਕੀ ਦਿਓ। ਅਤੇ ਉਹਨਾਂ ਨੇ ਆਹ ਬਿਆਨ ਜਾਰੀ ਕਰਕੇ ਵੀ ਪੰਜਾਬ ਦੀ ਜਿਹੜੀ ਬਹੁ ਗਿਣਤੀ ਹੈ, ਜਿਹਦਾ ਕਿ ਸਿੱਖ ਧਰਮ ਦੇ ਵਿੱਚ ਵੱਡੀ ਗਿਣਤੀ 'ਚ ਫੇਥ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੱਡੀ ਗਿਣਤੀ 'ਚ ਫੇਥ ਹੈ, ਅਤੇ ਉਹਨਾਂ ਨੇ ਸਾਡੀਆਂ ਸੈਂਟੀਮੈਂਟਸ ਨੂੰ, ਸਾਡੀਆਂ ਭਾਵਨਾਵਾਂ ਨੂੰ ਕਿਤੇ ਨਾ ਕਿਤੇ <laughs> ਟੱਚ ਕੀਤਾ ਉਹਨਾਂ ਨੇ। ਅਤੇ ਕੁਦਰਤੀ ਹੈ ਇਸ ਗੱਲ ਦਾ ਅਸਰ ਤਾਂ ਦੇਖਣ ਨੂੰ ਗਿਆ ਹੀ ਹੋਊਗਾ, ਐਸੀ ਕੋਈ ਗੱਲ ਨਹੀਂ। ਪਰੰਤੂ ਇਹਦੇ ਚਲੋ ਬਾਅਦ ਦੇ ਵਿੱਚ ਲੋਕ ਕੀ ਐਨਾਲਿਸਿਸ ਕਰਦੇ ਨੇ ਵੀ ਇਹ ਜਾਣ ਕੇ ਉਹਨਾਂ ਨੇ ਇੱਕ ਪੋਲੀਟੀਕਲ ਜਿਹੜੀ ਹੈਗੀ ਹੈ ਬੈਨੀਫਿਟ ਲੈਣ ਦੇ ਲਈ ਹੁਣ ਇਹ ਇਸ਼ੂ ਜਿਹੜੀ ਇਹ ਗੱਲ ਕੀਤੀ ਹੈ ਜਾਂ ਨਹੀਂ ਕੀਤੀ ਹੈ, ਚਲੋ ਅਲੱਗ ਗੱਲ ਹੈ, ਹੈ ਨਾ। ਉਹ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਨਾਲ ਸੰਬੰਧਿਤ ਕੇਸਾਂ ਦੀਆਂ ਫਾਈਲਾਂ ਮੁੜ ਖੋਲ੍ਹਣ ਲਈ ਆਪਣੀ ਸਰਕਾਰ ਦੀ ਸ਼ਲਾਘਾ ਵੀ ਕੀਤੀ ਉਹਨਾਂ ਨੇ। ਆਪਣੇ ਭਾਸ਼ਣ ਦੇ ਵਿੱਚ ਉਹਨਾਂ ਕਿਹਾ, ਕਹਿੰਦਾ ਵੀ ਉੱਨੀ ਅਸੀਂ ਨਾਈਨਟੀਨ ਏਟੀ ਫੋਰ ਦਾ ਜਿਹੜਾ ਜਿਹੜਾ ਹੈਗਾ ਸੀ ਸਿੱਖ ਕਤਲੇਆਮ ਹੋਇਆ ਸੀ ਨਾ, ਅਸੀਂ ਉਹਦੀਆਂ ਫਾਈਲਾਂ ਵੀ ਮੁੜ ਖੋਲ੍ਹੀਆਂ ਨੇ, ਅਤੇ ਇਸ ਲਈ ਆਪਦੀ ਜਿਹੜੀ ਸਰਕਾਰ ਹੈ, ਗਵਰਨਮੈਂਟ ਜਿਹੜੀ ਹੈਗੀ ਆ, ਉਹਨੂੰ ਵੀ ਉਹਨਾਂ ਨੇ ਸ਼ਾਬਾਸ਼ ਦਿੱਤੀ ਹੈ। ਪਰ ਕਹਿੰਦਾ ਸਿੱਖਾਂ ਵੱਲ ਵਧਾਏ ਹੱਥ ਦਾ ਸ਼ਾਇਦ ਨਾਰਾਜ਼ ਕਿਸਾਨਾਂ ਨੂੰ ਮਨਾਉਣ 'ਚ ਕੋਈ ਫਾਇਦਾ ਨਹੀਂ ਮਿਲੇਗਾ, ਜੋ ਆਪਣੇ ਵੱਲੋਂ ਸਹਿਣ ਕੀਤੀ ਗਈ ਜਲਾਲਤ ਅਤੇ ਨਿੰਦਾ, ਖਾਸ ਤੌਰ 'ਤੇ ਦੋ ਹਜ਼ਾਰ ਵੀਹ ਇੱਕੀ ਦੇ ਸੰਘਰਸ਼ ਦੇ ਦੌਰਾਨ ਲਈ ਭਾਜਪਾ ਨੂੰ ਮੁਆਫ ਕਰਨ ਦੇ ਰੋਹ ਵਿੱਚ ਬਿਲਕੁਲ ਨਹੀਂ ਹਨ। ਸੋ ਪੰਜਾਬੀ ਟ੍ਰਿਬਿਊਨ ਦੀ ਜਿਹੜੀ ਇਹ ਸੰਪਾਦਕੀ ਉਹਦਾ ਅਸੀਂ ਐਨਾਲਿਸਿਸ ਕੀਤਾ ਅਤੇ ਐਂਡ ਦੇ ਵਿੱਚ ਇਹ ਕਹਿ ਰਹੇ ਨੇ ਜਿਹੜਾ ਟੋਟਲ ਜਿਹੜਾ ਹੈ, ਅਗਰ ਅਸੀਂ ਕਨਕਲੂਜ਼ਨ ਜੇ ਅਸੀਂ ਇਸ ਸੰਪਾਦਕੀ ਦਾ ਕਰਦੇ ਹਾਂ ਤਾਂ ਆਖਰ ਦੇ ਵਿੱਚ ਸੰਪਾਦਕ ਸਾਹਿਬ ਇਹ ਲਿਖਦੇ ਨੇ ਕਿ ਵੀ ਲੱਗਦਾ ਨਹੀਂ ਹੈ ਵੀ ਜਿਹੜੇ ਪੰਜਾਬ ਦੇ ਲੋਕ ਨੇ ਉਹ ਫਿਲਹਾਲ ਭਾਜਪਾ ਦੇ ਨਾਲ ਦਿਲ ਮਿਲਾਉਣ ਨੂੰ, ਦਿਲ ਵਟਾਉਣ ਨੂੰ ਤਿਆਰ ਨੇ। ਫਿਲਹਾਲ ਪੰਜਾਬ ਜਿਹੜਾ ਹੈ ਨਾ, ਉਹਦੀ ਹਾਲੇ ਕਿਤੇ ਨਾ ਕਿਤੇ ਦਿਲ ਅਤੇ ਅੱਖ ਦੋਵੇਂ ਮਿਲ ਨਹੀਂ ਰਹੇ ਉਹਦੇ ਨਾਲ, ਭਾਜਪਾ ਦੇ ਨਾਲ। ਅਤੇ ਅਸੀਂ ਤਾਂ ਬੇਨਤੀ ਕਰਦੇ ਹਾਂ ਸਾਡੇ ਭਾਰਤ ਦੇ ਸਤਿਕਾਰਯੋਗ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਅਤੇ ਮਤਲਬ ਕਿ ਵੀ ਪੰਜਾਬ ਨੇ ਬੜੀਆਂ ਮੁਸੀਬਤਾਂ ਦੁਸ਼ਵਾਰੀਆਂ ਝੱਲੀਆਂ ਨੇ ਜੀ, ਔਰ ਇਸ ਲਈ ਸਵਰਡ ਆਫ ਪੰਜਾਬ ਕਿਹਾ ਜਾਂਦਾ, ਭਾਰਤ ਦੀ ਖੜਗ ਭੁਜਾ ਵੀ ਕਿਹਾ ਜਾਂਦਾ, ਭਾਰਤ ਦੀ ਤਲਵਾਰ ਕਿਹਾ ਜਾਂਦਾ ਜੀ ਪੰਜਾਬ ਨੂੰ। ਪੰਜਾਬ ਨੇ ਹਮੇਸ਼ਾ ਜੀ ਆਪਦੀ ਛਾਤੀ ਅੱਗੇ ਰੱਖੀ ਹੈ। ਜਦੋਂ ਵੀ ਕਦੇ ਭਾਰਤ 'ਤੇ ਅਗਰ ਹਿਸਟਰੀ ਅਸੀਂ ਪੜ੍ਹਦੇ ਹਾਂ, ਹੈ ਨਾ, ਭਾਰਤ ਨੂੰ ਕਦੇ ਵੀ ਵਿਦੇਸ਼ੀ ਹਮਲਾਵਰਾਂ ਦਾ ਜਿਹੜਾ ਹੈਗਾ ਡਰ ਸਤਾਇਆ ਜਾਂ ਉਹਨਾਂ ਦੇ ਹਮਲਿਆਂ ਦਾ ਸਾਹਮਣਾ ਕੀਤਾ ਤਾਂ ਪੰਜਾਬ ਅਤੇ ਪੰਜਾਬੀਆਂ ਨੇ ਜੀ ਆਪਣੀ ਹਿੱਕ ਅੱਗੇ ਕੀਤੀ ਹੈ। ਸੋ ਪ੍ਰਧਾਨ ਮੰਤਰੀ ਸਾਹਿਬ, ਆਪ ਸਾਡੇ ਦੇਸ਼ ਦੇ ਰਹਿਨੁਮਾ ਹੋ, ਅਸੀਂ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਆਪ ਸੁਰੱਖਿਆ ਕਰੋ ਔਰ ਸਾਡੇ ਕਿਸਾਨਾਂ ਦੀ ਜਿਹੜੀ ਗੱਲ ਹੈ ਜੀ, ਕਿਸਾਨੀ ਸਾਡੀ ਅਰਥ ਵਿਵਸਥਾ ਦਾ ਕੇਂਦਰੀ ਧੁਰਾ ਹੈ ਜੀ, ਸੈਂਟਰਲ ਪੁਆਇੰਟ ਹੈ। ਇਹਨੂੰ ਤੁਸੀਂ ਬੜੇ ਹਲੀਮੀ ਦੇ ਨਾਲ ਔਰ ਸਲੀਕੇ ਦੇ ਨਾਲ ਆਪ ਜੀ ਦੀ ਬਹੁਮਤ ਨਾਲ ਸਰਕਾਰ ਰਹੀ ਹੈ। ਹੁਣ ਵੀ ਆਪ ਜੀ ਨੇ ਦਾਅਵਾ ਹੀ ਕੀਤਾ ਵੀ ਚਾਰ ਸੌ ਸੀਟਾਂ ਤੋਂ ਪਾਰ ਜਾਵਾਂਗੇ, ਅਤੇ ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਜੀ ਕਿ ਸਾਡੇ ਪੰਜਾਬ ਦੀਆਂ ਜਿਹੜੀਆਂ ਸਮਿਆਂ ਤੋਂ ਲਟਕਦਿਆਂ ਆ ਰਹੀਆਂ ਜਿਹੜੀਆਂ ਮੰਗਾਂ ਨੇ, ਆਪ ਜੀ ਉਹਨਾਂ ਨੂੰ ਜ਼ਰੂਰ ਹਮਦਰਦੀ ਦੇ ਆਧਾਰ 'ਤੇ ਜਿਹੜਾ ਹੈਗਾ ਜੀ ਉਹਨਾਂ ਨੂੰ ਤੁਸੀਂ ਵਿਚਾਰ ਕਰੋ। ਪ੍ਰੋਫੈਸਰ ਆਕਾਸ਼ਦੀਪ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ। ਮੇਰਾ ਦੇਸ਼, ਮੇਰਾ ਸਮੁੱਚਾ ਮੁਲਕ ਭਾਰਤ, ਮੇਰਾ ਸਟੇਟ ਪੰਜਾਬ, ਸਾਰਾ ਵਿਸ਼ਵ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਇਹੀ ਪਰਮਾਤਮਾ ਅੱਗੇ ਅਰਦਾਸ ਹੈ ਜੀ। ਸਭ ਨੂੰ ਚੜ੍ਹਦੀ ਕਲਾ ਰੱਖੇ ਰੱਬ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।